ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਅੱਠ ਅੱਠ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਉੱਪਰ ਕੁੰਡੇ ਲੈਣੇ ਆ, ਡਿਜ਼ਾਈਨ ਦੇ ਅੱਠ ਕੁੰਡੇ ਗਿਣ ਲੈਣੇ, ਫਿਰ ਅੱਠ, ਫਿਰ ਅੱਠ, ਫਿਰ ਅੱਠ। ਅੱਠ ਅੱਠ ਕੁੰਡੇ ਗਿਣਦੇ ਹੋਏ ਤਿੰਨ ਕੁੰਡੇ ਤੁਸੀਂ ਵੱਧ ਰੱਖਣੇ ਆ। ਇੱਕ ਕੁੰਡਾ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ, ਦੋ ਕੁੰਡੇ ਸਾਈਡਾਂ ਵਾਸਤੇ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਚਾਰ ਸਲਾਈਆਂ ਵਿੱਚ ਬਣ ਕੇ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਬਣਾਉਣਾ ਵਾ, ਪਹਿਲਾਂ ਇਹਦੀਆਂ ਦੋ ਬੇਸ ਰੋ ਬਣਨੀਆਂ ਵਾ, ਉਸ ਤੋਂ ਬਾਅਦ ਡਿਜ਼ਾਈਨ ਸ਼ੁਰੂ ਹੋਣਾ ਵਾ। ਜਿਹੜੀਆਂ ਦੋ ਸਲਾਈਆਂ ਤੁਸੀਂ ਪਹਿਲਾਂ ਬਣਾਉਣੀਆਂ, ਇਹਨਾਂ ਨੂੰ ਦੁਬਾਰਾ ਰਿਪੀਟ ਨਹੀਂ ਕਰਨਾ। ਦੁਬਾਰਾ ਡਿਜ਼ਾਈਨ ਦੀਆਂ ਹੀ ਚਾਰ ਸਲਾਈਆਂ ਰਿਪੀਟ ਹੋਣੀਆਂ ਵਾ। ਇਹ ਮੈਂ ਤੁਹਾਨੂੰ ਬਣਾਉਣਾ ਦੱਸਦੀ ਕਿ ਡਿਜ਼ਾਈਨ ਕਿਵੇਂ ਬਣਦਾ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਬੇਸਿਕ ਸਿਲਾਈ ਸਿੱਧੀ ਸਾਈਡ ਤੋਂ। ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਨਾ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਫਿਰ ਧਾਗਾ ਬਾਹਰ ਨੂੰ ਕਰਨਾ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਅੱਠ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਬੇਸਿਕ ਸਿਲਾਈ ਵਿੱਚ ਬਣਾਉਣਾ। ਦੁਬਾਰਾ ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਨਾ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਧਾਗਾ ਬਾਹਰ ਨੂੰ ਕਰਨਾ, ਤਿੰਨ ਕੁੰਡੇ ਸਿੱਧੇ, ਇੱਕ, ਦੋ, ਤਿੰਨ। ਲਾਸਟ ਵਿੱਚ ਦੋ ਕੁੰਡੇ, ਇੱਕ ਕੁੰਡਾ ਪੁੱਠਾ, ਐਕਸਟਰਾ ਕੁੰਡਾ ਸਿੱਧਾ। ਜਿੰਨੇ ਵੀ ਤੁਹਾਡੇ ਕੋਲ ਕੁੰਡੇ ਹੋਣਗੇ, ਤੁਸੀਂ ਇਹੀ ਅੱਠ ਅੱਠ ਕੁੰਡਿਆਂ ਦਾ ਡਿਜ਼ਾਈਨ ਬਣਾਉਂਦੇ ਹੋਏ ਪਹਿਲੀ ਬੇਸਿਕ ਰੋ ਕੰਪਲੀਟ ਕਰਨੀ। ਦੂਸਰੀ ਬੇਸਿਕ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾਉਣੇ, ਐਕਸਟਰਾ ਕੁੰਡਾ ਲਾਉਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਤਿੰਨ ਕੁੰਡੇ ਸਿੱਧੇ ਬਣੇ ਉਹਨਾਂ ਨੂੰ ਪੁੱਠੇ ਬਣਾਉਣਾ। ਦੂਸਰੀ ਸਿਲਾਈ ਵਿੱਚ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੇ। ਜਿਹੜਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਤਿੰਨ ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ।
ਤਿੰਨ ਕੁੰਡੇ ਪੁੱਠੇ, ਧਾਗਾ ਬਾਹਰ ਨੂੰ ਕਰਨਾ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਤਿੰਨ ਕੁੰਡੇ ਪੁੱਠੇ, ਲਾਸਟ ਵਿੱਚ ਇੱਕ ਕੁੰਡਾ ਸਿੱਧਾ, ਐਕਸਟਰਾ ਕੁੰਡਾ ਵੀ ਪੁੱਠਾ। ਡਿਜ਼ਾਈਨ ਦੀਆਂ ਦੋ ਬੇਸਿਕ ਸਿਲਾਈਆਂ ਕੰਪਲੀਟ ਹੋ ਗਈਆਂ। ਹੁਣ ਡਿਜ਼ਾਈਨ ਦੀ ਇੱਥੋਂ ਪਹਿਲੀ ਸਿਲਾਈ ਸ਼ੁਰੂ ਹੋਣੀ ਆ। ਇਹ ਡਿਜ਼ਾਈਨ ਸ਼ੁਰੂ ਕਰਨ ਲੱਗਿਆ ਹੀ ਤੁਸੀਂ ਇਹ ਸਿਲਾਈਆਂ ਦੋ ਬਣਾਉਣੀਆਂ, ਦੁਬਾਰਾ ਇਹਨਾਂ ਨੂੰ ਨਹੀਂ ਬਣਾਉਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੀ ਸਾਈਡ ਤੋਂ, ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਤਿੰਨਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਦੋਵਾਂ ਕੁੰਡਿਆਂ ਨੂੰ ਇਸ ਤਰੀਕੇ ਨਾਲ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਨੂੰ ਅੱਗੇ ਲਿਆਉਣਾ, ਜਿਹੜਾ ਅਗਲਾ ਕੁੰਡਾ ਉਹਨੂੰ ਪਿੱਛੇ ਲੈ ਜਾਣਾ ਇਸ ਤਰੀਕੇ ਨਾਲ। ਇਹਨਾਂ ਤਿੰਨਾਂ ਕੁੰਡਿਆਂ ਨੂੰ ਸਿੱਧਾ ਹੀ ਬਣਾ ਲੈਣਾ। ਇੱਕ, ਦੋ, ਤਿੰਨ। ਦੇਖੋ ਇਸ ਤਰੀਕੇ ਨਾਲ ਹੀ ਬਣਨਾ ਵਾ। ਅੱਗੇ ਫਿਰ ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਹੀ ਬਣਾ ਲੈਣਾ, ਧਾਗਾ ਬਾਹਰ ਨੂੰ ਕਰਨਾ, ਤਿੰਨਾਂ ਕੁੰਡਿਆਂ ਤੇ ਵੀ ਡਿਜ਼ਾਈਨ ਬਣਨਾ। ਤੀਸਰੇ ਕੁੰਡੇ ਨੂੰ ਇਸ ਤਰੀਕੇ ਨਾਲ ਅੱਗਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਅੱਗੇ ਲੈ ਆਉਣਾ, ਇਹਨਾਂ ਦੋਵਾਂ ਕੁੰਡਿਆਂ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਇੱਕ, ਦੋ, ਤਿੰਨ। ਆ ਵੇਖੋ ਇਸ ਤਰੀਕੇ ਨਾਲ ਡਿਜ਼ਾਈਨ ਬਣਨਾ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਅੱਠ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿੱਧੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਧਾਗਾ ਬਾਹਰ ਨੂੰ ਕਰਨਾ, ਦੋਵਾਂ ਕੁੰਡਿਆਂ ਨੂੰ ਪਿੱਛੋਂ ਦੀ ਸਿਲਾਈ ਤੇ ਫੜਨਾ, ਇਹਨਾਂ ਨੂੰ ਅੱਗੇ ਲੈ ਆਉਣਾ, ਅਗਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਸਿੱਧਾ ਹੀ ਬਣਾ ਲੈਣਾ ਤਿੰਨਾਂ ਕੁੰਡਿਆਂ ਨੂੰ। ਇੱਕ, ਦੋ, ਤਿੰਨ। ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਹੀ ਬਣਾਉਣਾ, ਫਿਰ ਧਾਗਾ ਬਾਹਰ ਨੂੰ ਕਰਨਾ, ਤੀਸਰੇ ਕੁੰਡੇ ਨੂੰ ਅੱਗੇ ਲੈ ਆਉਣਾ, ਅਗਲਿਆਂ ਦੋਵਾਂ ਕੁੰਡਿਆਂ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਇੱਕ, ਦੋ, ਤਿੰਨ। ਲਾਸਟ ਵਾਲਾ ਕੁੰਡਾ ਪੁੱਠਾ, ਐਕਸਟਰਾ ਕੁੰਡਾ ਸਿੱਧਾ।
ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਪੁੱਠੀ ਸਾਈਡ ਤੋਂ। ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਬਾਹਰ ਨੂੰ ਕਰਨਾ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਕੁੰਡਿਆਂ ਤੇ ਡਿਜ਼ਾਈਨ ਬਣਿਆ ਉਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਪੁੱਠੀ ਸਾਈਡ ਤੋਂ, ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨੇ। ਜਿਹੜੇ ਕੁੰਡੇ ਪੁੱਠੇ ਉਹਨੂੰ ਸਿੱਧਾ ਬਣਾਉਣਾ, ਜਿਹੜੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ। ਲਾਸਟ ਵਿੱਚ ਇੱਕ ਕੁੰਡਾ ਪੁੱਠਾ, ਉਹਨੂੰ ਇੱਧਰੋਂ ਸਿੱਧਾ ਬਣਾਉਣਾ, ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਤੀਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਹੀ ਬਣਾਉਣਾ, ਧਾਗਾ ਬਾਹਰ ਨੂੰ ਕਰਨਾ। ਇਹ ਜਿਹੜਾ ਕੁੰਡਾ ਵਾ ਜਿਹੜਾ ਪਿੱਛੇ ਖੜਿਆ ਵਾ, ਇਹ ਤੀਸਰੇ ਨੰਬਰ ਵਾਲਾ, ਹੁਣ ਇਹਨੂੰ ਅੱਗੇ ਲੈ ਕੇ ਆਉਣਾ, ਇਹਨਾਂ ਦੋਵਾਂ ਨੂੰ ਪਿੱਛੇ ਲੈ ਜਾਣਾ। ਆਹ ਵੇਖੋ, ਇਸ ਤਰੀਕੇ ਨਾਲ ਡੱਬੀ ਖੁੱਲ੍ਹੀ ਆ, ਹੁਣ ਡੱਬੀ ਨੇ ਬੰਦ ਹੋਣਾ ਵਾ। ਤੀਸਰੇ ਕੁੰਡੇ ਨੂੰ ਅੱਗਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਅੱਗੇ ਲੈ ਆਉਣਾ, ਅਗਲਿਆਂ ਕੁੰਡਿਆਂ ਨੂੰ ਪਿੱਛੇ ਲੈ ਜਾਣਾ, ਇਹਨਾਂ ਨੂੰ ਸਿੱਧਾ ਹੀ ਬਣਾ ਲੈਣਾ। ਇੱਕ, ਦੋ, ਤਿੰਨ। ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਹੀ ਬਣਾ ਲੈਣਾ। ਫਿਰ ਧਾਗਾ ਬਾਹਰ ਨੂੰ ਕਰਨਾ, ਦੋਵਾਂ ਕੁੰਡਿਆਂ ਪਿਛਲਿਆਂ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਨੂੰ ਸੈਂਟਰ ਵਿੱਚ ਲੈ ਆਉਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਇਹਨਾਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਇੱਕ, ਦੋ, ਤਿੰਨ। ਆ ਵੇਖੋ, ਡਿਜ਼ਾਈਨ ਬਣ ਗਿਆ। ਇਸ ਤਰੀਕੇ ਨਾਲ ਡਿਜ਼ਾਈਨ ਬਣਦਾ ਵਾ। ਇੱਥੋਂ ਪਹਿਲਾਂ ਇਸ ਤਰੀਕੇ ਨਾਲ ਡੱਬੀ ਖੁੱਲ੍ਹਦੀ ਆ, ਫਿਰ ਉੱਪਰ ਜਾ ਕੇ ਡੱਬੀ ਬੰਦ ਹੋ ਜਾਂਦੀ ਆ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਅੱਠ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿਲਾਈ 'ਚ ਬਣਾਉਣਾ। ਦੁਬਾਰਾ ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਇੱਕ ਕੁੰਡਾ ਪੁੱਠਾ, ਤੀਸਰੇ ਕੁੰਡੇ ਨੂੰ ਆ ਵੇਖੋ ਇੱਥੋਂ ਲੱਭਣ ਡਿਆ ਵਾ, ਇਹਨੂੰ ਅੱਗੇ ਲੈ ਕੇ ਆਉਣਾ, ਇਹਨਾਂ ਦੋਵਾਂ ਨੂੰ ਪਿੱਛੇ ਲੈ ਜਾਣਾ। ਇਹਨੂੰ ਅੱਗਿਓਂ ਦੀ ਸਿਲਾਈ ਤੇ ਫੜਨਾ, ਇਹਨੂੰ ਅੱਗੇ ਲੈ ਆਉਣਾ, ਅਗਲਿਆਂ ਕੁੰਡਿਆਂ ਨੂੰ ਪਿੱਛੇ ਲੈ ਜਾਣਾ, ਇਹਨਾਂ ਨੂੰ ਸਿੱਧਾ ਹੀ ਬਣਾ ਲੈਣਾ। ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾ ਲੈਣਾ। ਦੋਵਾਂ ਕੁੰਡਿਆਂ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਇਹਨਾਂ ਨੂੰ ਸੈਂਟਰ ਵਿੱਚ ਲੈ ਆਉਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਜਾਣਾ, ਇਹਨਾਂ ਨੂੰ ਵੀ ਸਿੱਧਾ ਹੀ ਬਣਾ ਲੈਣਾ ਤਿੰਨਾਂ ਨੂੰ।
ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਬਣਦਾ। ਫਿਰ ਧਾਗਾ ਆਪਣੇ ਵੱਲ ਨੂੰ ਕਰਨਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਐਕਸਟਰਾ ਕੁੰਡਾ ਸਿੱਧਾ। ਡਿਜ਼ਾਈਨ ਦੀਆਂ ਤਿੰਨ ਸਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪੁੱਠੀ ਸਾਈਡ ਤੋਂ, ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਚੌਥੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਉਣਾ, ਧਾਗਾ ਬਾਹਰ ਨੂੰ ਕਰਨਾ, ਜਿਹੜਾ ਕੁੰਡਾ ਪੁੱਠਾ ਉਹਨੂੰ ਸਿੱਧਾ ਬਣਾਉਣਾ, ਜਿਹੜੇ ਕੁੰਡੇ ਸਿੱਧੇ ਉਹਨਾਂ ਨੂੰ ਪੁੱਠੇ ਬਣਾਉਣਾ। ਡਿਜ਼ਾਈਨ ਦੀ ਚੌਥੀ ਸਿਲਾਈ ਪੁੱਠੀ ਸਾਈਡ ਤੋਂ ਜਿਸ ਤਰ੍ਹਾਂ ਦੇ ਕੁੰਡੇ ਉਸੇ ਤਰ੍ਹਾਂ ਦੇ ਬਣਾ ਕੇ ਕੰਪਲੀਟ ਕਰਨਾ। ਬਹੁਤ ਹੀ ਸੌਖਾ ਡਿਜ਼ਾਈਨ ਵਾ। ਤੁਸੀਂ ਇਹ ਡਿਜ਼ਾਈਨ ਨੂੰ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ। ਬਣਨ ਤੋਂ ਬਾਅਦ ਬਹੁਤ ਹੀ ਸੋਹਣਾ ਲੱਗਦਾ ਇਹ ਡਿਜ਼ਾਈਨ। ਐਕਸਟਰਾ ਕੁੰਡਾ ਪੁੱਠਾ। ਡਿਜ਼ਾਈਨ ਦੀਆਂ ਚਾਰ ਸਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਲਾਈਆਂ ਨੂੰ ਬਾਰ-ਬਾਰ ਬਣਾਉਂਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਆ ਵੇਖੋ, ਇੱਥੇ ਮੈਂ ਜ਼ਿਆਦਾ ਕੁੰਡਿਆਂ ਤੇ ਬਣਾਇਆ ਵਾ, ਇਹ ਥੋੜ੍ਹਿਆਂ ਤੇ ਬਣਾਇਆ ਵਾ। ਹੁਣ ਫਿਰ ਤੁਸੀਂ ਇਹਨੂੰ ਪਹਿਲੀ ਸਿਲਾਈ ਤੋਂ ਹੀ ਸ਼ੁਰੂ ਕਰਨਾ। ਤੁਹਾਨੂੰ ਇੱਕ ਵਾਰੀ ਫਿਰ ਮੈਂ ਇਹਨੂੰ ਸ਼ੁਰੂ ਕਰਨਾ ਦੱਸ ਦਿੰਦੀ ਕਿ ਕਿਵੇਂ ਤੁਸੀਂ ਇਹਨੂੰ ਸ਼ੁਰੂ ਕਰਨਾ। ਤੁਸੀਂ ਇਹਨੂੰ ਜਦੋਂ ਦੁਬਾਰਾ ਸ਼ੁਰੂ ਕਰਨਾ ਵਾ, ਐਕਸਟਰਾ ਕੁੰਡਾ ਲਾਉਣਾ, ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾ ਲੈਣਾ। ਇਹਨਾਂ ਦੋਵਾਂ ਕੁੰਡਿਆਂ ਨੂੰ ਪਿੱਛਿਓਂ ਦੀ ਸਿਲਾਈ ਤੇ ਫੜਨਾ, ਸਿੱਧਿਆਂ ਨੂੰ ਅੱਗੇ ਲੈ ਆਉਣਾ, ਅਗਲੇ ਕੁੰਡੇ ਨੂੰ ਪਿੱਛੇ ਲੈ ਜਾਣਾ। ਇਹਨਾਂ ਨੂੰ ਸਿੱਧਾ ਹੀ ਤਿੰਨਾਂ ਨੂੰ ਬਣਾ ਲੈਣਾ। ਜਿਹੜਾ ਕੁੰਡਾ ਪੁੱਠਾ ਉਹਨੂੰ ਪੁੱਠਾ ਬਣਾਉਣਾ, ਤੀਸਰੇ ਕੁੰਡੇ ਨੂੰ ਅੱਗੇ ਲੈ ਆਉਣਾ, ਇਹਨਾਂ ਦੋਵਾਂ ਨੂੰ ਪਿੱਛੇ ਲੈ ਜਾਣਾ। ਇਹਨਾਂ ਤਿੰਨਾਂ ਨੂੰ ਵੀ ਸਿੱਧਾ ਹੀ ਬਣਾ ਲੈਣਾ। ਇੱਕ, ਦੋ, ਤਿੰਨ। ਆ ਵੇਖੋ, ਇਸ ਤਰੀਕੇ ਨਾਲ ਡਿਜ਼ਾਈਨ ਸ਼ੁਰੂ ਹੋ ਗਿਆ। ਪਹਿਲੀ ਸਿਲਾਈ ਤੁਸੀਂ ਸਾਰੀ ਇਸੇ ਤਰ੍ਹਾਂ ਹੀ ਸ਼ੁਰੂ ਕਰਨੀ ਆ। ਜਦੋਂ ਤੁਸੀਂ ਇਹੀ ਚਾਰ ਸਲਾਈਆਂ ਨੂੰ ਬਾਰ-ਬਾਰ ਬਣਾਓਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊਗਾ। ਇਹ ਡਿਜ਼ਾਈਨ ਨੂੰ ਤੁਸੀਂ ਕਿਸੇ ਵੀ ਕੋਟੀ, ਸਵੈਟਰ, ਸਕੀਵੀ ਤੇ ਬਣਾ ਸਕਦੇ ਹੋ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ। ਨਵੇਂ ਨਵੇਂ ਸੌਖੇ ਸੌਖੇ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.